ਵਾਲੇ ਬਾਜੀ ਛੱਡੀ ਸੀ ਬਈ, ਪਹਿਲਾਂ ਥੋੜਾ ਟਾਈਮ ਲਾਈਵ ਕੀਤਾ ਸੀ, ਤਾਂ ਕਰਕੇ ਓਲੇ ਵਾਲੇ ਨਹੀਂ ਦਿਖਾਏ, ਓਲੇ ਲਾਈਵ 'ਚ ਦੇਖ ਲਿਓ, ਪਹਿਲਾਂ ਲਾਈਵ ਪਾਇਆ। ਤੇ ਕਿੰਨੇ kabutar ਹੋ ਗਏ? ਤਾਂ ਮਿੱਤਰੋ 100 ਕਬੂਤਰਾਂ ਨੂੰ ਓਲੇ ਲੱਗ ਗਏ ਬਾਈ। ਮੌਸਮ ਗਦਗਦਾ ਆ, ਉੱਤੇ ਦਾ ਕੁਝ ਦੀਨਾ ਨਹੀਂ ਤੁਹਾਨੂੰ। ਆ ਬੈਠੇ ਬਾਈ ਹੋਰੀ ਸਾਰੇ, ਲਾਡੀ ਵੜਿੰਗ ਦੇ ਮੈਂਬਰ ਵਾਲੇ ਬਾਈ। ਲੈ ਮਿੱਤਰੋ, ਜਿਨ੍ਹਾਂ ਨੇ ਬਾਜੀ ਕਰਾਈ ਆ ਬਾਈ, ਇੱਕ ਤਾਂ ਆ ਜਵਾਕ ਆਪਣਾ, ਪਿਛਲੀ ਵਾਰ ਵੀ ਬਹੁਤ ਸੋਹਣੀ ਬਾਜੀ ਕਰਾਈ ਸੀ, ਵਿੱਕੀ ਚਮਕੌਰ ਆ। ਉਹ ਖੜੇ ਰਾਲੀ ਵਾਲੇ ਕੁਲਵੀਰ। ਚਾਹ ਚੂਹ ਦਾ ਪ੍ਰਬੰਧ ਵਧੀਆ ਕੀਤਾ ਸੀ ਬਾਈ ਇਹਨਾਂ ਨੇ, ਬਿਸਕੁਟਾਂ ਬਾਸਕੁਟਾਂ ਦਾ। ਠੀਕ ਆ, ਆ ਬੈਠੇ ਨੇ ਸਾਰੇ। ਪਿੰਜਰਾ ਪਿਆ ਓਏ, ਪਿੰਜਰਾ ਧਰ ਕੇ ਆਈਏ। ਆ ਲੱਗ ਰਹੇ ਬਾਈ ਸਾਰੇ ਚਾਹ ਪੀਣ ਆ ਬਾਈ ਕਹਿੰਦੇ। ਲੈ ਮਿੱਤਰੋ, ਬੈਠੇ ਨੇ ਜਾਨਵਰ, ਆ ਫਿਰਦੇ ਨੇ, ਜੇ ਤੁਹਾਨੂੰ ਦਿਸਣਗੇ ਤਾਂ ਬਈ ਆ ਜਾਂਦੇ। ਬੱਦਲਬਾਈ ਆ, ਬੱਦਲਬਾਈ ਕਰਕੇ ਦਿਸਦਾ ਨਹੀਂ। ਲੈ ਮਿੱਤਰੋ, ਮੀਂਹ ਫੇਰ ਸ਼ੁਰੂ ਹੋ ਗਿਆ ਤੇ ਦੇਖਦੇ ਆ ਮਿੱਤਰੋ ਕੀ ਬਣਦਾ। ਇਹਨੂੰ ਲੁਕੋ ਲੈ। ਆ ਖੜੇ ਨੇ, ਆ ਖੜਾ ਆਪਣਾ ਪਿਸਤੌਲ। ਹਾਂ, ਆ ਬੈਠੇ ਨੇ ਸਾਰੇ ਤੇ ਕਣੀਆਂ ਲੱਗ ਗਈਆਂ ਡਿੱਗਣ ਤੇ ਆ ਜਾਂਦੇ ਨੇ ਜਾਨਵਰ ਬਾਈ ਸਾਰੇ। ਠੀਕ ਆ, ਤੁਹਾਨੂੰ ਦਿਸਦੇ ਵੀ ਹੋਣਗੇ। ਠੀਕ ਆ, ਆ ਆਉਂਦੇ ਕੁਛ ਕੁ ਥੱਲੇ। ਆ ਜਾਂਦੇ ਬਾਈ। ਆ ਕਣੀਆਂ ਪਈ ਜਾਂਦੀਆਂ ਨੇ ਬਾਈ, ਤਾਂ ਕਰਕੇ ਥੋੜਾ ਜਿਹਾ ਬਲਰ ਮਾਰੀ ਜਾਂਦਾ। ਲੈ ਮਿੱਤਰੋ, ਕਣੀਆਂ ਗਈਆਂ ਆ, ਜਾਨਵਰ ਆ ਫਿਰਦੇ ਆ। ਦੀਨੇ ਹੁਣ ਹੈ ਨਹੀਂ ਭਰਾ ਮੇਰਿਆ, ਕਹੋਗੇ ਦੀਂਦੇ ਨਹੀਂ। ਆ ਦੇਖ ਲਓ, ਮਾੜਾ ਮੋਟੇ ਜਿਹਾ ਕੋਈ ਕੋਈ ਜੇ ਦੀਂਦਾ। ਠੀਕ ਆ, ਆ ਬੈਠੇ ਆ ਸਾਰੇ। ਮੀਂਹ ਗਿਆ ਵੱਧ, ਦੇਖਦੇ ਆ ਕੀ ਬਣਦਾ ਜਾਨਵਰਾਂ ਦਾ। ਆ ਬੈਠੇ ਜਵਾਕ ਜਿਨ੍ਹਾਂ ਨੇ ਕਰਾਈ ਸੀ ਬਾਜੀ ਬਈ। ਤੇ ਆ ਦੇਖੋ, ਮੀਂਹ ਗਿਆ ਵੱਧ ਬਾਈ। ਆ ਖੜੇ ਨੇ ਭਰਾ ਸਾਰੇ, ਮੀਂਹ ਵੱਧ ਗਿਆ ਤੇ ਆ ਫਿਰਦੇ ਨੇ ਜਾਨਵਰ ਜੇ। ਤੇ ਤੁਹਾਨੂੰ ਇੱਥੇ ਹੀ ਦਿਖਾ ਦਈਏ। ਆ ਜਾਂਦੀ ਹੈ ਡਾਰ ਜੀ, ਆ ਜਾਂਦੀ ਡਾਰ, ਕਰ ਲਾ ਬਲਰ, ਆ ਜਾਂਦੇ ਮਿੱਤਰੋ। ਆ ਚੱਲੇ ਜਾਨਵਰ, ਕੁਛ ਕੁ ਆਹ ਫਿਰਦੇ ਨੇ ਭਾਈ ਹਿੰਡਦੇ ਜੇ। ਠੀਕ ਆ, ਚਲੋ ਦੇਖਦੇ ਆ ਮਿੱਤਰੋ ਕੀ ਬਣਦਾ।
ਤੇ ਹਵਾ ਵੀ ਗਈ ਚੱਲ, ਦੇਖਦੇ ਆ ਅੱਗੇ ਕੀ ਬਣਦਾ। ਆ ਫਿਰਦੇ ਆ ਮਿੱਤਰੋ ਸਾਰੇ, ਜੇ ਤੁਹਾਨੂੰ ਦਿਸ ਜਾਣ ਤਾਂ, ਦਿਸਣਗੇ ਤਾਂ ਬਹੁਤ ਔਖੇ। ਆ ਜਾਂਦੇ ਨੇ ਬਈ ਸਾਰੀ ਡਾਰ ਦੀ ਡਾਰ। ਤੇ ਮੀਂਹ ਵੀ ਫੁੱਲ ਵੱਧ ਗਿਆ। ਆ ਦਿਸੀ ਜਾਂਦੇ ਹੁਣ ਤਾਂ ਸਾਰੇ, ਪਰ ਰੰਗ ਕਿਸੇ ਦਾ ਨਹੀਂ ਮਿੱਤਰੋ ਦੀਂਹਦਾ, ਤਾਂ ਹੀ ਆਪਾਂ ਕੈਮਰਾ ਨਹੀਂ ਲਾਇਆ ਲਾਈਵ, ਤਾਂ ਹੀ ਆਪਾਂ ਬੰਦ ਕਰਕੇ ਵੀਡੀਓ ਪਾਉਣ ਲੱਗ ਗਏ ਇਸੇ ਗੱਲ ਕਰਕੇ। ਠੀਕ ਆ, ਤੇ ਵੀਡੀਓ 'ਚ ਸਾਰੀ ਅਪਡੇਟ ਦੇਵਾਂਗੇ ਬਾਈ। ਜਾਨਵਰ ਆਪਾਂ ਵੀ ਛੱਡਿਆ, ਠੀਕ ਆ, ਤੇ ਬਾਕੀ ਦੇਖਦੇ ਆ ਕੀ ਬਣਦਾ। ਲੈ ਮਿੱਤਰੋ, ਆ ਖੜੇ ਨੇ ਬਾਈ ਸਾਰੇ, ਮੀਂਹ ਪਈ ਜਾਂਦਾ ਤੇ ਟਾਈਮ ਆ ਹਜੇ ਬਾਈ 9:30 ਦਾ ਟਾਈਮ ਹੋਇਆ ਹਜੇ ਬਾਈ, ਤੇ ਮੀਂਹ ਰੱਬ ਬਾਈ ਵੱਧ ਗਿਆ, ਹਵਾ ਚਲਾਤੀ। ਦੇਖਦੇ ਆ ਹੁਣ ਅੱਗੇ ਕੀ ਕਰੂਗਾ। ਠੀਕ ਹੈ, ਚੱਲੀ ਜਾਂਦੀ ਹੈ। ਲੈ ਮਿੱਤਰੋ, ਮੀਂਹ ਫੁੱਲ ਉਤਰਿਆ ਆ ਬਾਈ, ਦੇਖਦੇ ਆ ਹੁਣ ਕੀ ਕਰਦੇ ਨੇ ਇਹ, ਕੀ ਕਹਿੰਦੇ ਨੇ। ਠੀਕ ਆ, ਮੀਂਹ ਦਾ ਪੂਰਾ ਜ਼ੋਰ ਆ ਤੇ ਹਵਾ ਵੀ ਫੁੱਲ ਆ। ਬੁਢਲਾਡੇ ਵਾਲੇ ਬੈਠੇ ਨੇ ਬਾਈ, ਇਹ ਮੁੰਡੇ ਬੁਢਲਾਡੇ ਦੇ ਨੇ ਬਾਈ, ਮਾਨਸਾ ਦੇ ਲਵੀ ਪੈਂਦਾ ਬੁਢਲਾਡਾ, ਇਹ ਉੱਥੋਂ ਦੇ ਨੇ। ਮੀਂਹ ਫੁੱਲ ਹੋ ਰਿਹਾ ਬਾਈ ਤੇ ਜਾਨਵਰ ਆਹ ਦੇਖ ਲਓ ਹੁਣ ਤੁਸੀਂ ਕੀ ਹਾਲ ਹੋ ਰਿਹਾ ਵਿਚਾਰਿਆਂ ਦਾ। ਆਹ ਫਿਰਦੇ ਨੇ ਸਾਰੇ ਇਕੱਠੇ ਹੋਏ, ਠੀਕ ਆ, ਦਿਸਣਗੇ ਤਾਂ ਐਂ ਜੀ ਬਾਈ, ਸਾਫ਼ ਤਾਂ ਨਹੀਂ ਕੋਈ ਦੀਂਹਦਾ। ਠੀਕ ਆ, ਤੇ ਮੀਂਹ ਆ ਵੱਧ। ਤੇ ਇੱਕ ਆਪਣੇ ਬਈ ਅੱਜ 20K ਪੂਰੇ ਹੋ ਗਏ, ਬਹੁਤ ਬਹੁਤ ਧੰਨਵਾਦ, ਲਵ you ਆ ਸਾਰੇ ਭਰਾਵਾਂ ਦਾ ਜਿਹਨੇ ਜਿਹਨੇ ਚੈਨਲ ਸਬਸਕ੍ਰਾਈਬ ਕੀਤਾ। ਦੇਖਦੇ ਆ ਹੁਣ ਕੀ ਕਰਦੇ ਨੇ ਬਈ ਇਹ, ਐਂਟਰੀਆਂ ਮੋੜਦੇ ਆ ਜਾਂ ਕੀ ਕਰਦੇ ਆ। ਆਹ ਦੇਖ ਲਓ ਬਈ, ਮੀਂਹ ਦਾ ਹਿਸਾਬ ਦਾ ਕਿਤਾਬ ਦੇਖ ਲਓ। ਠੀਕ ਆ, ਜੇ ਐਂ ਪੈਂਦਾ ਰਿਹਾ ਬਈ ਇਹ 10 ਕੁ ਮਿੰਟ ਨੂੰ 45 ਚਲਾ ਦੂ। ਆਹ ਦੇਖ ਲਓ, ਆਹ ਹਾਲ ਹੈ ਬਈ ਜਾਨਵਰਾਂ ਦਾ। ਆਹ ਬੈਠੇ ਵਿਚਾਰੇ ਸਾਰੇ ਝਾਕੀ ਜਾਂਦੇ ਨੇ, ਦੇਖੀ ਜਾਂਦੇ ਨੇ, ਝਾਕ ਰਹੇ ਆ ਸਾਰੇ। ਤੇ ਕਰਦੇ ਆ ਆਪਾਂ। ਆਹ ਦੇਖੋ ਬਈ, ਮੀਂਹ ਪੂਰਾ ਪੈ ਰਿਹਾ ਬਈ। ਉਹ ਖੜਿਆ ਕੁਛ ਕੁ ਭਰਾ, ਤੇ ਆਹ ਟੈਂਟ ਲਾਏ ਨੇ ਬਈ ਰੋਟੀਆਂ ਵਾਸਤੇ। ਕੰਮ ਵਧੀਆ ਕੀਤਾ ਸੀ ਪਰ ਰੱਬ ਨੇ ਥੋੜਾ ਜਿਹਾ ਬੇਈਮਾਨ ਹੋ ਗਿਆ ਮਿੱਤਰੋ। ਤੇ ਦੇਖਦੇ ਆ ਬਾਕੀ ਅੱਗੇ ਕੀ ਬਣਦਾ। ਤੇ ਘਰੇ ਵੀ ਆਪਾਂ ਤਾਂ ਪਾਣੀ ਤੇ ਇੱਕ ਕਬੂਤਰੀ ਛੱਡੀ ਹੋਈ ਸੀ, ਦੋ ਬੱਚੇ ਛੱਡੇ ਹੋਏ ਸੀ ਬਾਈ। ਲੈ ਮਿੱਤਰੋ, ਮੀਂਹ ਫੇਰ ਵੱਧ ਗਿਆ। ਆ ਫਿਰਦੇ ਨੇ ਜਾਨਵਰ। ਠੀਕ ਹੈ, ਤੇ ਦੇਖਦੇ ਆ ਕੀ ਕਹਿੰਦੇ ਨੇ।
ਆ ਖੜੇ ਨੇ ਭਰਾ ਸਾਰੇ, ਦੇਖੀ ਜਾਂਦੇ ਨੇ ਤੇ ਮੀਂਹ ਕਣੀ ਹੋ ਰਿਹਾ ਫੁੱਲ ਤੇ ਜਾਨਵਰ ਸਾਰੇ ਆ ਫਿਰਦੇ ਇਕੱਠੇ ਹੋਏ ਆ ਫਿਰਦੇ ਤੇ ਤੁਹਾਨੂੰ ਦੀਂਦੇ ਹੋਣ ਤਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਹੁਣ ਸ਼ੇਅਰ ਕਰ ਦਿਓ ਤੇ ਸਾਰੀ ਅਪਡੇਟ ਅੱਜ ਵਾਲੀ ਬਾਜੀ ਦੀ ਵੀ ਦੇਵਾਂਗੇ ਤੇ ਗਾਹਾਂ ਬਾਜੀਆਂ ਨੇ ਆਪਣੀਆਂ ਸਾਰੀਆਂ ਦਾ ਤੁਹਾਨੂੰ ਅਪਡੇਟ ਦਿਆ ਕਰਾਂਗੇ ਤੇ ਜਿਵੇਂ ਜਾਨਵਰ ਸਾਂਭਿਆ ਕਰਾਂਗੇ ਉਹ ਵੀ ਸਾਰਾ ਤੁਹਾਨੂੰ ਦੱਸਿਆ ਕਰਾਂਗੇ ਤੇ ਬਸ ਖਿੱਚ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਭਰਾ। ਲਵ you ਹੈ।